Assam ਵਿੱਚ Bharat Jodo Nyay Yatra ਦੇ ਵਿੱਚ ਜ਼ਬਰਦਸਤ Hungama, ਪੁਲਿਸ ਦੇ ਨਾਲ ਭਿੜੇ Congress ਵਰਕਰ। Assam ਦੇ ਸੀਐਮ ਨੇ ਰਾਹੁਲ ਦੇ ਖਿਲਾਫ FIR ਦਰਜ ਕਰਨ ਦੇ ਦਿੱਤੇ ਨਿਰਦੇਸ਼। ਤਾਂ Rahul Gandhi ਬੋਲੇ, ਬੀਜੇਪੀ ਕੁਝ ਵੀ ਕਰ ਲਵੇ, ਅਸੀਂ ਡਰਨ ਵਾਲੇ ਨਹੀਂ। ਪੰਜਾਬ Congress ਦਾ ਕਾਟੋ ਕਲੇਸ਼ ਹੋਰ ਭਖਿਆ। ਨਵਜੋਤ ਸਿੱਧੂ ਦੀਆਂ ਵੱਖਰੀਆਂ ਰੈਲੀਆਂ ਤੇ ਮੁੜ ਭੜਕੇ ਰਾਜਾ ਵੜਿੰਗ, ਬੋਲੇ ਜਿਹੜਾ ਗਲਤੀ ਕਰ ਰਿਹਾ ਉਸ ਨੂੰ ਕੱਢ ਕੇ ਮਾਰਾਂਗੇ ਬਾਹਰ। ਆਪਣਿਆਂ ਦੇ ਨਾਲ ਵਿਵਾਦ ਦੇ ਵਿਚਾਲੇ ਕੱਲ ਕਰਤਾਰਪੁਰ ਸਾਹਿਬ ਜਾਣਗੇ ਨਵਜੋਤ ਸਿੰਘ ਸਿੱਧੂ। ਬਾਬੇ ਨਾਨਕ ਦੇ ਦਰ ਤੇ ਟੇਕਣਗੇ ਮੱਥਾ, ਸਰਬੱਤ ਦੇ ਭਲੇ ਦੀ ਕਰਨਗੇ ਅਰਦਾਸ। ਦਿੱਲੀ ਪੁਲਿਸ ਨੂੰ ਖਾਲਿਸਤਾਨੀ ਅੱਤਵਾਦੀਆਂ ਦੀ ਤਲਾਸ਼, 26 ਜਨਵਰੀ ਤੋਂ ਪਹਿਲਾਂ 4 ਦਹਿਸ਼ਤਗਰਦਾਂ ਦੇ ਪੋਸਟਰ ਕੀਤੇ ਜਾਰੀ, ਦਿੱਲੀ 'ਚ ਥਾਂ-ਥਾਂ ਤੇ ਚਿਪਕਾਏ। ਕੈਨੇਡਾ ਜਾਣ ਵਾਲੇ ਸਟੂਡੈਂਟਸ ਨੂੰ ਡਬਲ ਝਟਕਾ। ਟਰੂਡੋ ਸਰਕਾਰ ਨੇ ਸਟੱਡੀ ਵੀਜ਼ਾ ਦੇ ਵਿੱਚ 2 ਸਾਲ ਦੇ ਲਈ ਕੀਤੀ 35% ਕਟੌਤੀ। ਨਿੱਜੀ ਅਦਾਰਿਆਂ ਤੋਂ ਗ੍ਰੈਜੂਏਟ ਸਟੂਡੈਂਟਸ ਨੂੰ ਨਹੀਂ ਮਿਲੇਗਾ ਵਰਕ ਪਰਮਿਟ। ਮੇਅਰ ਚੋਣ ਨੂੰ ਲੈ ਕੇ ਹਾਈ ਕੋਰਟ ਦਾ ਮੁੜ ਚੰਡੀਗੜ੍ਹ ਪ੍ਰਸ਼ਾਸਨ ਨੂੰ ਨਿਰਦੇਸ਼, ਕਿਹਾ 6 ਫਰਵਰੀ ਤੋਂ ਪਹਿਲਾਂ ਦੀ ਦੱਸੋ ਕੋਈ ਡੇਟ। ਤਾਂ ਪ੍ਰਸ਼ਾਸਨ ਨੇ 26 ਜਨਵਰੀ ਦੇ ਮੱਦੇਨਜ਼ਰ ਬਿਜੀ ਹੋਣ ਦਾ ਦਿੱਤਾ ਤਰਕ। ਕੱਲ ਹੋਵੇਗੀ ਪੰਜਾਬ ਕੈਬਨਿਟ ਦੀ ਮੀਟਿੰਗ। ਕੱਲ 11 ਵਜੇ ਚੰਡੀਗੜ੍ਹ ਦੇ ਵਿੱਚ ਹੋਵੇਗੀ ਬੈਠਕ। ਕਈ ਵੱਡੇ ਫੈਸਲਿਆਂ ਤੇ ਲੱਗ ਸਕਦੀ ਹੈ ਮੋਹਰ। ਕੜਾਕੇ ਦੀ ਠੰਡ ਕਰਕੇ ਹਰਿਆਣਾ ਦੇ ਸਕੂਲਾਂ ਦੇ ਵਿੱਚ ਮੁੜ ਛੁੱਟੀਆਂ। ਅੱਜ ਇੱਕ ਦਿਨ ਸਕੂਲ ਖੁੱਲਣ ਤੋਂ ਬਾਅਦ ਹੋਰ ਛੁੱਟੀਆਂ ਦਾ ਐਲਾਨ। ਪੰਜਵੀਂ ਤੱਕ ਦੇ ਸਕੂਲ 28 ਜਨਵਰੀ ਤੱਕ ਬੰਦ। ਤਰਨਤਾਰਨ ਦੇ ਵਿੱਚ ਦਿਨ ਦਿਹਾੜੇ ਮਨੀ ਐਕਸਚੇਂਜ ਦੇ ਵਿੱਚ ਲੁੱਟ, ਕਰੀਬ 7 ਲੱਖ ਰੁਪਏ ਲੁੱਟ ਕੇ ਫਰਾਰ ਹੋਏ ਦੋ ਹਥਿਆਰਬੰਦ ਬਦਮਾਸ਼, ਪੁਲਿਸ ਕਰ ਰਹੀ ਹੈ ਤਲਾਸ਼। ਮਿਜ਼ੋਰਮ 'ਚ ਮਿਆਂਮਾਰ ਦਾ ਆਰਮੀ ਪਲੇਨ ਹੋਇਆ ਕ੍ਰੈਸ਼, 6 ਲੋਕ ਜ਼ਖਮੀ, ਲਿੰਗਪੁਈ ਦੇ ਹਸਪਤਾਲ ਦੇ ਵਿੱਚ ਕਰਾਇਆ ਗਿਆ ਦਾਖਲ। ਪਾਇਲਟ ਸਣੇ 14 ਲੋਕ ਸਨ ਸਵਾਰ। ਅਯੋਧਿਆ ਦੇ ਵਿੱਚ ਪਹਿਲੇ ਦਿਨ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚੇ ਸ਼ਰਧਾਲੂ। ਜ਼ਬਰਦਸਤ ਭੀੜ ਨੂੰ ਕੰਟਰੋਲ ਕਰਨ ਦੇ ਵਿੱਚ ਪੁਲਿਸ ਨੂੰ ਪੇਸ਼ ਆ ਰਹੀ ਹੈ ਵੱਡੀ ਚੁਣੌਤੀ। ਸ਼ਾਮ ਨੂੰ 7:30 ਵਜੇ ਤੱਕ ਹੈ ਦਰਸ਼ਨ ਕਰਨ ਦਾ ਸਮਾਂ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। Assam ਦੇ ਵਿੱਚ Rahul Gandhi ਦੀ Bharat Jodo Nyay Yatra ਦੇ ਵਿੱਚ ਜ਼ਬਰਦਸਤ Hungama ਹੋਇਆ ਹੈ। Assam ਪੁਲਿਸ ਦੇ ਨਾਲ Congress ਵਰਕਰ ਭਿੜੇ ਨੇ। ਗੁਹਾਟੀ ਸ਼ਹਿਰ ਦੇ ਵਿੱਚ ਦਾਖਲ ਹੋਣ ਦੀ ਦਰਅਸਲ ਕੋਸ਼ਿਸ਼ ਕਰ ਰਹੇ ਸਨ। Congress ਦਾ Assam ਸਰਕਾਰ ਤੇ ਇਲਜ਼ਾਮ ਹੈ ਕਿ ਗੁਹਾਟੀ ਸ਼ਹਿਰ ਦੇ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। Assam ਦੇ ਸੀਐਮ ਦੇ ਵੱਲੋਂ ਰਾਹੁਲ ਦੇ ਖਿਲਾਫ FIR ਦਰਜ ਕਰਨ ਦੇ ਵੀ ਨਿਰਦੇਸ਼ ਦੇ ਦਿੱਤੇ ਗਏ ਨੇ। Rahul Gandhi ਤੇ ਭੀੜ ਨੂੰ ਭੜਕਾਉਣ ਦੇ ਇਲਜ਼ਾਮ ਲੱਗੇ ਨੇ। ਰਾਹੁਲ ਨੇ ਭੀੜ ਨੂੰ ਭੜਕਾਇਆ ਹੈ। ਜੋ ਸੀਐਮ ਹੇਮੰਤਾ ਦਾ ਵੱਡਾ ਬਿਆਨ ਸਾਹਮਣੇ ਆਇਆ, ਉਹਨਾਂ ਦਾ ਕਹਿਣਾ ਹੈ ਕਿ ਰਾਹੁਲ ਨੇ ਭੀੜ ਨੂੰ ਭੜਕਾਇਆ। ਰਾਹੁਲ ਨੇ ਦਿਸ਼ਾ ਨਿਰਦੇਸ਼ਾਂ ਦੀ ਉਲੰਘਣਾ ਕੀਤੀ ਹੈ। Rahul Gandhi ਦਾ Assam ਦੇ ਸੀਐਮ ਨੂੰ ਜਵਾਬ ਹੈ ਕਿ ਬੀਜੇਪੀ ਕੁਝ ਵੀ ਕਰ ਲਵੇ, ਅਸੀਂ ਡਰਨ ਵਾਲੇ ਨਹੀਂ ਹਾਂ। ਨਿਆਂ ਯਾਤਰਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Rahul Gandhi ਦੇ ਵੱਲੋਂ ਇਹ ਪਲਟਵਾਰ ਵੀ ਕੀਤਾ ਗਿਆ। ਤੁਹਾਨੂੰ ਇਹ ਤਸਵੀਰਾਂ ਵਿਖਾ ਰਹੇ ਹਾਂ, ਦਰਅਸਲ Assam ਦੀਆਂ ਤਸਵੀਰਾਂ ਨੇ ਜਿੱਥੇ ਕਿ Rahul Gandhi ਦੀ Bharat Jodo Nyay Yatra ਦੇ ਵਿੱਚ ਜ਼ਬਰਦਸਤ Hungama ਹੋਇਆ। Assam ਪੁਲਿਸ ਦੇ ਨਾਲ ਕਾਂਗਰਸੀ ਵਰਕਰ ਜੋ ਭਿੜਦੇ ਹੋਏ ਇਹਨਾਂ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਵੱਡੀ ਗਿਣਤੀ ਵਿੱਚ ਪੁਲਿਸ ਦੀ ਤਾਇਨਾਤੀ ਨਜ਼ਰ ਆ ਰਹੀ ਆ, ਬੈਰੀਕੇਡਿੰਗ ਕੀਤੀ ਹੋਈ ਹੈ ਤੇ ਇਸ ਦੇ ਵਿਚਾਲੇ ਜ਼ਬਰਦਸਤ ਝੜਪ ਹੋਈ ਹੈ। ਗੁਹਾਟੀ ਸ਼ਹਿਰ ਦੇ ਵਿੱਚ ਦਾਖਲ ਹੋਣ ਦੀ ਦਰਅਸਲ ਕਾਂਗਰਸੀ ਵਰਕਰਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ। Congress ਦੇ ਵੱਲੋਂ Assam ਸਰਕਾਰ ਤੇ ਇਲਜ਼ਾਮ ਲਗਾਇਆ ਜਾ ਰਿਹਾ ਕਿ ਗੁਹਾਟੀ ਸ਼ਹਿਰ ਦੇ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਉਧਰ Assam ਦੇ ਸੀਐਮ ਦੇ ਵੱਲੋਂ ਰਾਹੁਲ ਦੇ ਖਿਲਾਫ FIR ਦਰਜ ਕਰਨ ਤੱਕ ਦੇ ਵੀ ਨਿਰਦੇਸ਼ ਦੇ ਦਿੱਤੇ ਗਏ ਨੇ। Rahul Gandhi ਤੇ ਭੀੜ ਨੂੰ ਭੜਕਾਉਣ ਦੇ ਇਲਜ਼ਾਮ ਲਗਾਏ ਗਏ ਨੇ।
बीजेपी का पिछले यात्रा का एक्सपीरियंस था कि वो यात्रा शुरू हुई कन्याकुमारी में, पहले उन्होंने कहा कि ये तो मतलब इसका कुछ असर नहीं पड़ेगा, और आस्ते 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 उसका असर बढ़ता गया, बढ़ता गया, बढ़ता गया, बढ़ता गया, और इवेंचुअली वो क्रेसेंडो बना जम्मू कश्मीर में जाके। अब इनकी थिंकिंग है कि इसको पहले ही डिसरप्ट करो, मगर प्रॉब्लम क्या है कि जब वो यात्रा को डिसरप्ट करते हैं, वो यात्रा की मदद करते हैं। तो मैं तो चाहता हूं, फ्रैंकली मैं आपको बोलूं, मैं तो चाहता हूं कि यात्रा को डिसरप्ट करें, कि हमें मतलब कॉलेजेस में जाने से रोकें। मैं कॉलेज में जाने से रोका, पूरा कॉलेज बाहर आ गया। आपने देखा, पूरा कॉलेज बाहर आ गया, हर स्टूडेंट ने मेरा वहां पे भाषण देखा। तो अगर हम कॉलेज में करते, वो कॉलेज के अंदर होता। इन्होंने डिसरप्ट किया, हमने बाहर किया, वो पूरे मतलब देश में चला गया। तो मैं तो बहुत खुश हूं, जितना करना है करिए, मजा आ रहा है, हमारे फायदा है। मैं इंटिमिडेट नहीं होता हूं, कुछ भी करो, गाली दो, डिस्टर्ब करो, मारो पीटो, मैं इंटिमिडेट नहीं होता। मैं जो मेरी सच्चाई है उसके लिए मैं लड़ता हूं, और पूरी दुनिया दूसरे साइड खड़े हो जाए मुझे कोई फर्क नहीं पड़ता। जिस बात के लिए मैं लड़ता हूं, जिस विचारधारा के लिए मैं लड़ता हूं, एक बार मैंने मन बना लिया तो मैं इंटिमिडेट नहीं होता।
ਸਿੱਧਾ ਰੁਖ ਕਰਦੇ ਹਾਂ ਚੰਡੀਗੜ੍ਹ ਦਾ, ਜਿੱਥੇ ਕਿ punjab police ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ।
ਬਟਾਲਾ ਦੇ ਵਿੱਚ 18, ਪਟਿਆਲਾ ਦੇ ਵਿੱਚ 16, ਸੰਗਰੂਰ 'ਚ 16। ਸੋ ਇਸ ਤਰੀਕੇ ਨਾਲ ਹਰ ਜ਼ਿਲ੍ਹੇ ਵਿੱਚ ਔਨ ਐਨ ਐਵਰੇਜ 10 ਤੋਂ 10 ਪਲੱਸ ਦੇ ਆਸ-ਪਾਸ ਕੇਸ ਹੈਗੇ ਆ। ਸੋ ਇਹਦੇ 'ਚ ਅਸੀਂ ਅਜੇ ਹੋਰ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਕੰਜ਼ਿਊਮਰਸ ਜਾਂ ਜਿਹੜੇ ਸਮਾਲ ਕੁਆਂਟੀਟੀ ਵਾਲੇ ਆ, ਉਹਨਾਂ ਨੂੰ ਡੀ ਐਡਿਕਟ ਕਰਾ ਕੇ ਮੇਨ ਸਟ੍ਰੀਮ ਦੇ ਵਿੱਚ ਲਿਆਂਦਾ ਜਾਵੇ, ਤਾਂ ਜੋ ਜਿਹੜੀ ਆ ਡਿਮਾਂਡ ਵਾਲਾ ਪਾਰਟ ਆ ਉਹ ਵੀ ਐਨਫੋਰਸਮੈਂਟ ਤਾਂ ਆਪਾਂ ਕਰ ਹੀ ਰਹੇ ਹਾਂ ਇਫੈਕਟਿਵ, ਡਿਮਾਂਡ ਵਾਲਾ ਪਾਰਟ ਵੀ ਜਿਹੜਾ ਹੈ ਉਹਦੀ ਵੀ ਆਪਾਂ ਪ੍ਰੋਪਰਲੀ ਕੇਅਰ ਕਰ ਸਕੀਏ।
ਤੀਸਰਾ ਸਾਡਾ ਫੋਕਸ ਹੈਗਾ ਡਿਸਪੋਜ਼ਲ ਆਫ ਡਰੱਗਸ ਦੇ ਉੱਤੇ। ਜਿਹੜੇ ਡਰੱਗਸ ਫੜੇ ਜਾਂਦੇ ਆ, ਉਹਦੇ ਵਿੱਚ ਦੋ ਤਰ੍ਹਾਂ ਦੀਆਂ ਕਮੇਟੀਆਂ ਬਣਦੀਆਂ। ਇੱਕ ਹਾਈ ਲੈਵਲ ਕਮੇਟੀ ਬਣਦੀ ਆ, ਜਿਹੜੀ ਕਿ ਐਸਟੀਐਫ ਦੇ ਲੈਵਲ ਤੇ ਇੱਕ ਕਮੇਟੀ ਬਣਦੀ ਹੈ, ਜਿਹੜੀ ਕਿ ਉਹਨਾਂ ਨੂੰ ਡਿਸਪੋਜ਼ ਆਫ ਕਰਦੀ ਹੈ। ਇੱਕ ਕਮੇਟੀ ਹਰ ਜ਼ਿਲ੍ਹਾ ਲੈਵਲ ਦੇ ਉੱਤੇ ਬਣਦੀ ਹੈ। ਸੋ ਪਿਛਲੇ 15 ਦਿਨਾਂ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਡਰੱਗਸ ਆ, ਉਹ ਡਿਸਪੋਜ਼ ਆਫ ਕੀਤੇ ਗਏ, ਜਿਹਦੇ ਵਿੱਚ ਮੈਂ ਕੁਝ ਦੱਸਣਾ ਚਾਹਾਂਗਾ ਕਿ ਹੈਰੋਇਨ 523 ਕਿਲੋ, 523 kg ਜਿਹੜੀ ਹੈਰੋਇਨ ਆ, ਉਹ ਡਿਸਟਰੋਏ ਕੀਤੀ ਗਈ ਪ੍ਰੋਪਰ ਪ੍ਰੋਸੀਜਰ ਫੋਲੋ ਕਰਕੇ, ਜਿਹਦੇ ਵਿੱਚ ਸਭ ਤੋਂ ਵੱਧ ਕੁਆਂਟੀਟੀ ਐਸਐਸਓਸੀ ਅੰਮ੍ਰਿਤਸਰ ਦੀ ਸੀਗੀ 200 ਕਿਲੋ ਦੀ, 162 ਕਿਲੋ ਦੀ ਐਸਐਸਓਸੀ ਫਾਜ਼ਿਲਕਾ ਦੀ, 60 ਕਿਲੋ ਤਰਨਤਾਰਨ ਦੀ, ਕਰੀਬ 50 ਕਿਲੋ ਦੀ ਫਾਜ਼ਿਲਕਾ ਦੀ। ਸੋ 523 ਕਿਲੋ ਹੈਰੋਇਨ ਡਿਸਟਰੋਏ ਕੀਤੀ ਗਈ ਹੈ। 7992 ਕਿਲੋ ਜਿਹੜੀ ਆ ਪੋਪੀ ਹਸਕ ਜਿਹੜੀ ਆ, ਉਹ ਡਿਸਟਰੋਏ ਕੀਤੀ ਗਈ ਹੈ। ਪਿਲਸ, ਟੈਬਲੇਟਸ ਦੀ ਗੱਲ ਕਰਦੇ ਆ ਤਾਂ 17,57,980 ਯੂਨਿਟ ਜਿਹੜੇ ਆ, ਉਹ ਮੈਡੀਕਲ ਡਰੱਗਸ ਦੇ ਜਿਹੜੇ ਆ, ਉਹ ਡਿਸਟਰੋਏ ਕੀਤੇ ਗਏ ਆ। ਸੋ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਰਿਕਵਰੀ ਸਾਡੀਆਂ ਹੋਈਆਂ ਸੀ, ਜਿਹੜੀਆਂ ਮਾਲਖਾਨੇ 'ਚ ਪਈਆਂ ਸੀ, ਉਹਨਾਂ ਨੂੰ ਡਿਸਟਰੋਏ ਕੀਤਾ ਗਿਆ ਹੈ ਔਰ ਫਿਊਚਰ ਦੇ ਵਿੱਚ ਵੀ ਇਸ ਤਰ੍ਹਾਂ ਹੀ ਇਹਨਾਂ ਨੂੰ ਜਿਹੜਾ ਵਾ ਇਹ ਪ੍ਰੋਸੈਸ ਜਿਹੜਾ ਵਾ ਇਹ ਸਾਡਾ ਔਨ ਰਹੇਗਾ। ਗੈਂਗਸਟਰਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਕਾਫੀ ਵੱਡੀ ਮਾਤਰਾ ਦੇ ਵਿੱਚ, ਜਿੱਦਾਂ ਆਪਾਂ ਲਾਸਟ ਈਅਰ ਦਾ ਵੀ ਦੱਸਿਆ ਸੀਗਾ, ਹੁਣ ਤੱਕ ਦਾ ਮੈਂ ਇੱਕ ਮੋਟੇ ਤੌਰ ਤੇ ਦੱਸਣਾ ਚਾਹਾਂਗਾ। ਹੁਣ ਤੱਕ 951 ਜਿਹੜੇ ਕ੍ਰਿਮੀਨਲਸ, ਹਾਰਡਕੋਰ ਕ੍ਰਿਮੀਨਲਸ ਤੇ ਗੈਂਗਸਟਰਸ ਆ, ਗ੍ਰਿਫਤਾਰ ਕੀਤੇ ਜਾ ਚੁੱਕੇ ਆ ਵੱਖ-ਵੱਖ ਜ਼ਿਲ੍ਹਿਆਂ ਵੱਲੋਂ ਤੇ ਏਜੀਟੀਐਫ ਵੱਲੋਂ, ਜਿਹਦੇ 'ਚ 10 ਕ੍ਰਿਮੀਨਲ ਜਿਹੜੇ ਨਿਊਟਰਲਾਈਜ਼ ਹੋਏ ਆ, 312 ਜਿਹੜੇ ਨੇ ਮੋਡਿਊਲ ਬਸਟ ਕੀਤੇ ਆ ਏਜੀਟੀਐਫ ਤੇ ਬਾਕੀ ਜ਼ਿਲ੍ਹਿਆਂ ਨੇ ਕੋਆਰਡੀਨੇਸ਼ਨ ਦੇ ਨਾਲ, 963 ਵੈਪਨ ਰਿਕਵਰ ਹੋਏ ਆ। ਇਸ ਵੀਕ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਇਸ ਵੀਕ 'ਚ ਵੀ ਚਾਰ ਹਾਰਡਕੋਰ ਕ੍ਰਿਮੀਨਲ ਜਿਹੜੇ ਗ੍ਰਿਫਤਾਰ ਕੀਤੇ ਗਏ ਆ ਔਰ ਦੋ ਮੋਡਿਊਲਸ ਬਸਟ ਕੀਤੇ ਗਏ, 8 ਵੈਪਨ ਰਿਕਵਰ ਕੀਤੇ ਗਏ ਆ। ਇਸੇ ਤਰ੍ਹਾਂ ਪਿਛਲਾ ਹਫਤਾ ਜਿਹੜਾ ਸੀਗਾ, ਉਹਦੇ ਵਿੱਚ ਡਰੋਨਸ, ਜਿਹੜਾ ਲਾਸਟ ਜਿਹੜਾ ਮਹੀਨਾ ਸੀਗਾ, ਉਹਦੇ ਵਿੱਚ ਕਾਫੀ ਡਰੋਨ ਜਿਹੜੇ 6 ਡਰੋਨ ਉਹਦੇ ਵਿੱਚ ਰਿਕਵਰ ਕੀਤੇ ਗਏ ਆ, ਜਿਹਦੇ ਵਿੱਚ 14 ਕਿਲੋ ਹੈਰੋਇਨ ਤੇ ਕੁਝ ਵੈਪਨਸ ਵੀ ਰਿਕਵਰ ਕੀਤੇ ਗਏ ਆ। ਸੋ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਐਕਸ਼ਨ ਕੀਤਾ ਗਿਆ ਹੈ ਡਰੱਗਸ ਦੇ ਖਿਲਾਫ, ਗੈਂਗਸਟਰ ਦੇ ਖਿਲਾਫ, ਟੈਰਰਿਸਟ ਦੇ ਖਿਲਾਫ। ਦੂਸਰਾ ਜਿਹੜਾ ਮੈਂ ਹਾਈਲਾਈਟ ਕਰਨਾ ਚਾਹਾਂਗਾ ਕਿ 26 ਜਨਵਰੀ ਜਿਸ ਤਰ੍ਹਾਂ ਆਉਣ ਵਾਲੀ ਹੈ, 26 ਜਨਵਰੀ ਦੇ ਸਬੰਧ ਦੇ ਵਿੱਚ ਜਿਹੜੇ ਸਾਡੇ Special DGP Law and Order ਨੇ, ਉਹ ਨੋਡਲ ਆਫੀਸਰ ਨੇ for coordination and for all security arrangements। ਤੋਂ ਬੜੇ ਪੁਖਤਾ ਪ੍ਰਬੰਧ ਜਿਹੜੇ ਕੀਤੇ ਗਏ ਆ। ਸਾਰੇ ਜ਼ਿਲ੍ਹਿਆਂ ਦੇ ਵਿੱਚ Special DGP, ADGP, IG, DIG level ਦੇ ਆਫੀਸਰਸ, ਜਿੱਦਾਂ ਦਰਜਾ ਬਦਰਜਾ ਵੱਡੇ ਜ਼ਿਲ੍ਹਿਆਂ ਦੇ ਵਿੱਚ ਸਪੈਸ਼ਲ ਡੀਜੀਪੀ ਲੈਵਲ ਦੇ ਆਫੀਸਰਸ ਨੂੰ ਸੁਪਰਵਿਜ਼ਨ ਦਿੱਤੀ ਗਈ ਹੈ।
ਉਸ ਤੋਂ ਛੋਟੇ ਜ਼ਿਲ੍ਹਿਆਂ ਦੇ ਵਿੱਚ ADGP level ਦੇ, ਫਿਰ IG level ਦੇ ਆਫੀਸਰਸ, DIG level ਦੇ ਆਫੀਸਰਸ, ਉਹ ਸਾਰੇ ਅਰੇਂਜਮੈਂਟਸ ਦੇਖ ਰਹੇ ਆ। ਔਰ ਕਰੀਬ 65% ਫੋਰਸ ਜਿਹੜੀ ਆ, ਡਿਸਟ੍ਰਿਕਟ ਦੀ 65% ਦੇ ਆਸ-ਪਾਸ ਦੀ ਫੋਰਸ ਮੋਬਿਲਾਈਜ਼ ਕੀਤੀ ਗਈ ਹੈ ਸਪੈਸ਼ਲੀ ਫॉर ਸਿਕਿਉਰਿਟੀ ਅਰੇਂਜਮੈਂਟਸ। ਤੋਂ ਇਹ ਕਰੀਬ 20,000 ਤੋਂ ਉੱਪਰ ਦੀ ਫੋਰਸ ਬਣਦੀ ਹੈ, ਜਿਹੜੀ ਸਿਰਫ 26 ਜਨਵਰੀ ਤੇ ਸਿਕਿਉਰਿਟੀ ਅਰੇਂਜਮੈਂਟਸ ਕਰੇਗੀ। Inter state, inter district city sealing ਨਾਕਾਸ plan ਕੀਤੇ ਗਏ ਆ, ਜਿਹੜੇ ਕਿ ਆਲਰੇਡੀ ਚੱਲ ਰਹੇ ਆ ਸਾਡੇ। ਇਸੇ ਤਰ੍ਹਾਂ ਜਿਹੜੀ ਆ ਕਈ ਹੋਰ ਪ੍ਰਬੰਧ ਕੀਤੇ ਗਏ, ਜਿੱਦਾਂ ਥ੍ਰੈਟਨਡ ਜਿਹੜੇ ਬੰਦੇ ਆ, ਉਹਨਾਂ ਦੀ ਟਾਰਗੇਟ ਹਾਰਡਨਿੰਗ ਕੀਤੀ ਜਾ ਰਹੀ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਾ ਵਾਪਰਨ ਦਿੱਤੀ ਜਾਵੇ ਸਟੇਟ ਦੇ ਵਿੱਚ। ਵਲਨਰੇਬਲ ਪਲੇਸਿਸ, ਜਿਹਦੇ ਵਿੱਚ ਮਾਰਕੀਟਸ, ਰਿਲੀਜੀਅਸ ਪਲੇਸਿਸ ਆ, ਉਹਨਾਂ ਦੀ ਲਗਾਤਾਰ ਚੈਕਿੰਗ ਚੱਲ ਰਹੀ ਆ। ਕੋਰਡਨ ਸਰਚ ਆਪਰੇਸ਼ਨਸ ਜਿਹੜੇ ਨੇ ਰੇਲਵੇ ਸਟੇਸ਼ਨਸ ਤੇ, ਬੱਸ ਸਟੈਂਡਸ ਤੇ, ਉਹ ਲਗਾਤਾਰ ਸਾਡੇ ਚੱਲ ਰਹੇ ਆ। ਇਸੇ ਤਰ੍ਹਾਂ ਜਿਹੜੀਆਂ ਬਿਲਡਿੰਗਸ ਆ, ਗਵਰਨਮੈਂਟ ਬਿਲਡਿੰਗਸ, ਵਾਈਟਲ ਇੰਸਟਾਲੇਸ਼ਨਸ, ਉਹਨਾਂ ਲਈ ਅਲੱਗ ਤੋਂ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀਤੇ ਗਏ ਆ। ਹੋਟਲ, ਸਰਾਵਾਂ ਦੀ ਚੈਕਿੰਗ ਚੱਲ ਰਹੀ ਆ। ਔਰ ਦੂਸਰਾ ਜਿਹੜਾ ਫੋਕਸ ਆ ਸਾਡਾ ਕਿ ਸੈਕੰਡ ਲਾਈਨ ਆਫ ਡਿਫੈਂਸ ਜਿਹੜੀ ਆ, ਜਿਹਦੇ ਵਿੱਚ ਬਾਰਡਰ ਏਰੀਆਜ਼ ਆਉਂਦੇ ਆ, ਉੱਥੇ ਸਪੈਸ਼ਲ ਜਿਹੜੇ ਉਹਨਾਂ ਦੇ ਜਿਹੜੇ ਰੇਂਜ ਦੇ ਇੰਚਾਰਜਿਸ ਨੇ, DIG level ਦੇ ਆਫੀਸਰਸ ਨੇ, ਉਹਨਾਂ ਨੂੰ ਪਲੱਸ ਹੈੱਡਕੁਆਟਰ ਤੋਂ ਆਫੀਸਰ ਜਿਹੜੇ ਨੋਮੀਨੇਟ ਕੀਤੇ ਗਏ ਆ, ਜਿਹੜੇ ਉਹਦੇ ਪ੍ਰਬੰਧ ਚੈੱਕ ਵੀ ਕਰਨਗੇ ਔਰ ਉਹਨਾਂ ਨੂੰ ਹੋਰ ਸਟਰੈਂਥਨ ਕਰਾਉਣਗੇ, ਤਾਂ ਜੋ ਕੋਈ ਵੀ ਕ੍ਰਾਸ ਬਾਰਡਰ ਜਿਹੜੀ ਹੈ ਕੋਈ ਐਕਟੀਵਿਟੀ ਆ, ਉਹਨੂੰ ਵੀ ਪੂਰੀ ਤਰ੍ਹਾਂ ਪ੍ਰੀਵੈਂਟ ਕੀਤਾ ਜਾਵੇ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਕਿਉਂਕਿ ਪੰਜਾਬ ਦਾ 553 ਕਿਲੋਮੀਟਰ ਦਾ ਜਿਹੜਾ ਬਾਰਡਰ ਆ, ਉਹ ਇੰਟਰਨੈਸ਼ਨਲ ਬਾਰਡਰ ਆ, ਤਾਂ ਉਹਦੇ ਤੇ ਫਸਟ ਲਾਈਨ ਆਫ ਡਿਫੈਂਸ ਜਿਹੜੀ ਆ ਉਹ BSF ਦੀ ਹੈ, second line of defence Punjab Police ਦੀ ਹੈ। ਸੋ ਉਹਨੂੰ ਵੀ ਹੋਰ ਸਟਰੈਂਥਨ ਕੀਤਾ ਗਿਆ ਹੈ ਔਰ ਉਹਦੀ ਪ੍ਰੋਪਰ ਚੈਕਿੰਗ ਜਿਹੜੀ ਆ ਉਹ ਚੱਲ ਰਹੀ ਆ। ਇਸੇ ਤਰ੍ਹਾਂ ਵਹੀਕਲ ਚੈਕਿੰਗ ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਆ। ਸਪੈਸ਼ਲ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਜਿਹੜੀਆਂ ਨੇ ਉਹ ਪੰਜਾਬ 'ਚ ਚਲਾਈਆਂ ਗਈਆਂ। ਸੋ 26 ਜਨਵਰੀ ਵਾਸਤੇ ਜਿੱਦਾਂ ਸਾਡਾ ਸਟੇਟ ਲੈਵਲ ਦਾ ਫੰਕਸ਼ਨ ਜਿਹੜਾ, ਉਹਦੇ ਵਾਸਤੇ ਵੀ, ਜਿੱਥੇ ਮਾਨਯੋਗ CM ਸਾਹਿਬ ਨੇ ਜਾਣਾ, ਉਸ ਫੰਕਸ਼ਨ ਤੇ ਵੀ ਬਹੁਤ ਪੁਖਤਾ ਪ੍ਰਬੰਧ ਜਿਹੜੇ ਆ ਕੀਤੇ ਗਏ ਆ। ਬਾਕੀ ਸਾਰੇ ਜਿਹੜੇ ਵੱਡੇ ਸਿਟੀਜ਼, ਡਿਸਟ੍ਰਿਕਟਸ ਆ, ਉੱਥੇ ਵੀ ਜਿੱਦਾਂ ਜਿੱਦਾਂ ਜ਼ਰੂਰਤ ਆ, ਉਸ ਮੁਤਾਬਕ ਜਿਹੜੇ ਨੇ ਪ੍ਰਬੰਧ ਕੀਤੇ ਗਏ ਆ। Thank you so much.
ਤੇ ਸਰ, ਇਹ ਜਿਹੜੀ ਤੁਸੀਂ 26 ਜਨਵਰੀ ਨੂੰ ਲੈ ਕੇ, ਕਿਉਂਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਹੈ, ਪਹਿਲਾਂ ਵੀ ਐਸਐਸਓਸੀ ਨੇ ਫੜੇ 3 ਦਿਨ ਪਹਿਲਾਂ, ਕਈ ਧਮਕੀਆਂ ਵੀ ਦਿੱਤੀ ਜਾ ਰਹੀ ਹੈ, ਉਹਦੇ ਮੱਦੇਨਜ਼ਰ ਵੀ ਕੋਈ ਕੋਆਰਡੀਨੇਸ਼ਨ ਦੂਜੇ ਸਟੇਟ ਦੇ ਨਾਲ, ਕਿਉਂਕਿ ਪਹਿਲੇ ਵੀ ਦੇਖਿਆ ਗਿਆ ਹੈ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਸਿੱਧਾ ਦੂਜੇ ਸਟੇਟ 'ਚ ਭੱਜ ਜਾਂਦੇ, ਇਸ ਤਰ੍ਹਾਂ ਦੀ ਕੋਈ ਕੋਆਰਡੀਨੇਸ਼ਨ ਮੀਟਿੰਗ ਸਰ?
ਦੇਖੋ, ਇਹਦੇ ਵਿੱਚ ਜਿਸ ਤਰ੍ਹਾਂ ਮੈਂ ਅੱਗੇ ਦੱਸਿਆ ਕਿ ਸਾਡੇ ਇੱਕ ਤਾਂ Special DG Law and Order, ਉਹ ਨੋਡਲ ਆਫੀਸਰ ਨੇ for State of Punjab arrangement ਵਾਸਤੇ, ਔਰ ਉਹਨਾਂ ਦੀ ਸਾਰੇ ਜਿਹੜੇ ਸਾਡੀਆਂ ਬਾਰਡਰ ਸਟੇਟਸ ਨੇ, ਚਾਹੇ ਰਾਜਸਥਾਨ ਹੋਵੇ, ਹਰਿਆਣਾ ਹੋਵੇ, ਦਿੱਲੀ ਬਿਲਕੁਲ ਟੱਚ ਨਹੀਂ ਕਰਦੀ, ਪਰ ਦਿੱਲੀ ਬਹੁਤ ਇੰਪੋਰਟੈਂਟ ਆ from our point of View, ਉਹਨਾਂ ਸਾਰਿਆਂ ਦੇ ਨਾਲ, ਹਿਮਾਚਲ ਪ੍ਰਦੇਸ਼ ਦੇ ਨਾਲ ਵੀ ਟੱਚ 'ਚ ਨੇ। ਕੋਆਰਡੀਨੇਸ਼ਨ ਮੀਟਿੰਗਸ ਜਿਹੜੀਆਂ ਨੇ ਰੇਂਜ ਲੈਵਲ ਤੇ ਵੀ, ਡਿਸਟ੍ਰਿਕਟ ਲੈਵਲ ਤੇ ਵੀ, ਇਨਫਾਰਮਲ ਮੀਟਿੰਗਸ ਵੀ ਸਾਡੀਆਂ ਚੱਲ ਰਹੀਆਂ। ਇਸੇ ਤਰ੍ਹਾਂ ਜਿੱਦਾਂ ਮੈਂ ਦੱਸਿਆ, ਸੈਕੰਡ ਲਾਈਨ ਆਫ ਡਿਫੈਂਸ ਨੂੰ ਅਸੀਂ ਸਟਰੈਂਥਨ ਕੀਤਾ ਹੈ, ਸੋ BSF ਦੇ ਨਾਲ ਵੀ, ਬਾਕੀ ਏਜੰਸੀਜ਼ ਦੇ ਨਾਲ ਵੀ ਬਹੁਤ ਵਧੀਆ ਕੋਆਰਡੀਨੇਸ਼ਨ ਚੱਲ ਰਿਹਾ ਹੈ ਔਰ ਲਗਾਤਾਰ ਅਸੀਂ ਟੱਚ 'ਚ ਉਹਨਾਂ ਦੇ ਪੂਰੀ ਤਰ੍ਹਾਂ।
ਸਰ, ਜੇ ਕੈਮਰੇ ਦੀ ਗੱਲ ਕੀਤੀ ਸੀਗੀ, ਹੁਣ ਸ਼ੁਰੂ ਹੋ ਚੁੱਕੇ ਕੈਮਰੇ ਜਿਹੜੇ ਤੁਸੀਂ?
ਉਹਦੇ ਵਿੱਚ ਇੱਕ ਕਮੇਟੀ ਬਣੀ ਹੈ, ਉਹ ਕਮੇਟੀ ਆਲਮੋਸਟ ਪ੍ਰਪੋਜ਼ਲਸ ਫਾਈਨਲਾਈਜ਼ ਕਰ ਚੁੱਕੀ ਹੈ। ਕਰੀਬ 2100 ਤੋਂ ਉੱਪਰ ਜਿਹੜੇ ਕੈਮਰਾਜ਼ ਲੱਗਣੇ ਆ ਬਾਰਡਰ ਏਰੀਆਜ਼ ਦੇ ਵਿੱਚ। ਉਹਦੇ 'ਚ ADGP level ਦੇ ਆਫੀਸਰ ਆ ਜਿਹੜੇ ਹੈੱਡ ਕਰ ਰਹੇ ਆ, Special DG law and order overall ਉਹਦੇ ਹੈੱਡ ਨੇ ਕਮੇਟੀ ਦੇ, ਫਰਦਰ ADGP level ਦੇ ਆਫੀਸਰ ਨੇ, ਇੱਕ DIG level ਦੇ ਆਫੀਸਰ ਨੇ। ਤੋਂ ਮੈਨੂੰ ਲੱਗਦਾ ਜਲਦੀ ਉਹ ਫਾਈਨਲਾਈਜ਼ ਹੋ ਜਾਏਗਾ ਪ੍ਰਪੋਜ਼ਲ ਜਿਹੜਾ ਸਾਡਾ।
ਗਿੱਲ ਸਾਹਿਬ, ਸੁਪਰੀਮ ਕੋਰਟ ਦੇ ਵਿੱਚ ਵੀ ਸੁਣਵਾਈ ਹੋਈ ਹੈ, ਜਿਹੜਾ ਦਾਇਰਾ 15 ਕਿਲੋਮੀਟਰ ਤੋਂ ਵਧਾ ਕੇ 50 ਕਿਲੋਮੀਟਰ ਕੀਤਾ ਗਿਆ ਸੀਗਾ। ਕੋਈ ਹਾਲੇ ਤੱਕ 2021 ਤੋਂ ਲੈ ਕੇ 24 ਤੱਕ ਕੋਈ punjab police ਨੂੰ ਦਿੱਕਤ ਆਈ ਹੈ BSF ਦਾ ਇਹ ਦਾਇਰਾ ਵਧਾਉਣ ਦੇ ਨਾਲ?
ਨਹੀਂ, ਇਹ ਮੇਰਾ ਟੌਪਿਕ ਨਹੀਂ ਹੈਗਾ। ਮੈਂ punjab police ਦੇ ਬਿਹਾਫ ਤੇ ਜੇ ਕੋਈ ਤੁਸੀਂ ਪੁੱਛਣਾ ਚਾਹੁੰਦੇ ਹੋ ਪੁੱਛ ਸਕਦੇ ਹੋ।
punjab police ਦੇ ਬਿਹਾਫ ਤੇ ਪੁੱਛ ਰਹੇ ਜੀ, punjab police ਨੂੰ BSF ਤੋਂ ਵੀ ਦਿੱਕਤ ਆਈ ਹੈ?
ਨਹੀਂ, ਸਾਡਾ ਸਾਰੀਆਂ ਏਜੰਸੀਜ਼ ਨਾਲ ਬੜਾ ਅੱਛਾ ਕੋਆਰਡੀਨੇਸ਼ਨ ਹੈ ਜੀ ਥਰੂ ਆਊਟ, ਮਤਲਬ ਇੰਡੀਆ ਦੇ ਵਿੱਚ ਹੀ, ਬਾਕੀ ਸਟੇਟਸ ਨਾਲ ਵੀ ਸਾਡਾ ਬੜਾ ਅੱਛਾ ਕੋਆਰਡੀਨੇਸ਼ਨ ਹੈ।
ਸਰ, ਵੱਖ-ਵੱਖ ਜ਼ਿਲ੍ਹਿਆਂ ਦੇ ਨਾਈਟ ਪੈਟਰੋਲਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੇ ਇੰਤਜ਼ਾਮ ਹੈ, ਕਿਉਂਕਿ ਮੋਸਟਲੀ ਦੇਖਿਆ ਗਿਆ ਹੈ?
ਦੇਖੋ, ਜਿਹੜੇ ਸਾਡੇ ਆਫੀਸਰਸ, ਜਿੱਦਾਂ ਮੈਂ ਦੱਸਿਆ ਨਾ ਜੀ ਤੁਹਾਨੂੰ, ਅਸੀਂ ਆਫੀਸਰਸ ਡੈਜ਼ਿਗਨੇਟ ਕੀਤੇ ਆ ਫॉर ਈਚ ਡਿਸਟ੍ਰਿਕਟ, ਜਿਨ੍ਹਾਂ ਨੇ 26 ਜਨਵਰੀ ਦੇ ਪ੍ਰਬੰਧ ਕਰਾਣੇ ਆ। ਉਹਦੇ ਵਿੱਚ ਉਹ ਆਫੀਸਰਸ ਅੱਜ ਤੋਂ ਹੀ ਉਹਨਾਂ ਨੂੰ ਉੱਥੇ ਸਟੇਸ਼ਨ ਕਰਾ ਦਿੱਤਾ ਗਿਆ ਵਾ। ਜਿਸ ਤਰ੍ਹਾਂ ਕਿਸੇ ਜ਼ਿਲ੍ਹੇ ਦੇ ਵਿੱਚ ਸਪੈਸ਼ਲ DG level ਦੇ ਆਫੀਸਰਸ ਆ, ਕਿਸੇ ਜ਼ਿਲ੍ਹੇ ਵਿੱਚ IG level ਦੇ ਆਫੀਸਰਸ ਆ, ਤਾਂ ਉੱਥੇ ਸਟੇਸ਼ਨ ਰਹਿਣਗੇ। ਨਾਈਟ ਡੋਮੀਨੇਸ਼ਨ ਥਰੂ ਆਊਟ, ਇੱਕ ਕੱਲ ਫੁੱਲ ਡਰੈਸ ਰਿਹਰਸਲ ਹੋਏਗੀ, ਸਿਕਿਉਰਿਟੀ ਰਿਹਰਸਲ ਹੋਏਗੀ ਕੱਲ 26 ਜਨਵਰੀ ਦੇ ਸਬੰਧ 'ਚ। ਪਰਸੋਂ ਵੀ ਸਿਕਿਉਰਿਟੀ ਦੇ ਜਿਹੜੇ ਅਰੇਂਜਮੈਂਟਸ ਆ ਉਹ ਰਿਵਿਊ ਕੀਤੇ ਜਾਣਗੇ। ਸੋ ਲਗਾਤਾਰ ਇਹਨਾਂ ਦਿਨਾਂ ਦੇ ਵਿੱਚ ਨਾਈਟ ਡੋਮੀਨੇਸ਼ਨ ਦੇ ਵਿੱਚ ਇਹਦਾ ਸਾਡਾ ਇੱਕ ਮੇਨ ਬੇਸਿਕ ਪ੍ਰਿੰਸੀਪਲ ਹੁੰਦਾ ਹੈ ਕਿ ਕਮ ਸੇ ਕਮ 1/3 ਫੋਰਸ ਬਾਹਰ ਰਵੇ ਇਹਨਾਂ ਦਿਨਾਂ ਦੇ ਵਿੱਚ, ਔਰ ਗਜ਼ਟਡ ਆਫੀਸਰਸ ਵੀ ਰੋਟੇਸ਼ਨ ਤੇ, ਜਿਨ੍ਹਾਂ ਨੇ ਰੈਸਟ ਕਰਨੀ ਹੈ ਜਾਂ ਜਿਨ੍ਹਾਂ ਦਾ ਜ਼ਿਆਦਾ ਡਿਊਟੀ ਹੋ ਗਈ, ਅਦਰਵਾਈਜ਼ ਉਹ ਵੀ ਬਾਹਰ ਹੀ ਰਹਿੰਦੇ ਆ ਮੋਸਟਲੀ। ਸੋ 26 ਜਨਵਰੀ ਜਦੋਂ ਤੱਕ ਪੀਸਫੁਲੀ ਸਾਰੇ ਫੰਕਸ਼ਨ ਸਮਾਪਤ ਨਹੀਂ ਹੋ ਜਾਂਦੇ, ਉਦੋਂ ਤੱਕ ਪੂਰੇ ਹਾਈ ਅਲਰਟ ਤੇ ਰੱਖੀ ਹੋਈ ਹੈ ਅਸੀਂ ਪੁਲਿਸ।
इस न्यूज हेडलाइंस के प्रायोजक।
P6 capsule और ट्यूब, यानी बिना ऑपरेशन के बवासीर का इलाज।
इस न्यूज हेडलाइंस के प्रायोजक।
P6 capsule और ट्यूब, यानी बिना ऑपरेशन के बवासीर का इलाज।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ Congress ਦਾ ਕਾਟੋ ਕਲੇਸ਼ ਹੋਰ ਭਖਦਾ ਹੋਇਆ ਨਜ਼ਰ ਆ ਰਿਹਾ। ਨਵਜੋਤ ਸਿੰਘ ਸਿੱਧੂ ਦੇ ਵੱਖਰੀ ਰੈਲੀ ਕਰਨ ਤੇ ਮੁੜ ਰਾਜਾ ਵੜਿੰਗ ਭੜਕੇ ਨੇ। ਪਾਰਟੀ ਵਿਰੋਧੀ ਗਤੀਵਿਧੀਆਂ ਬਰਦਾਸ਼ਤ ਨਹੀਂ ਹੋਣਗੀਆਂ। ਪੰਜਾਬ Congress ਦੇ ਪ੍ਰਧਾਨ ਰਾਜਾ ਵੜਿੰਗ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਜਿਹੜਾ ਗਲਤੀ ਕਰ ਰਿਹਾ ਹੈ ਉਸ ਨੂੰ ਕੱਢ ਕੇ ਬਾਹਰ ਮਾਰਾਂਗੇ, ਸਾਫ਼-ਸਾਫ਼ ਕਹਿ ਦਿੱਤਾ ਗਿਆ। ਨਾਲ ਹੀ ਕਿਹਾ ਗਿਆ ਕਿ ਪਾਰਟੀ ਦੇ ਵਿੱਚ ਖਰਾਬੀ ਕਰਨ ਵਾਲੇ ਨੂੰ ਨੋਟਿਸ ਨਹੀਂ, ਬਾਹਰ ਕੱਢਾਂਗੇ, ਬਾਹਰ ਦਾ ਰਸਤਾ ਵਿਖਾਇਆ ਜਾਵੇਗਾ। ਰਾਜਾ ਵੜਿੰਗ ਨੇ ਕਿਹਾ ਕਿ Congress ਦੇ ਵਿੱਚ ਪਾਰਟੀ ਤੋਂ ਵੱਡਾ ਕੋਈ ਨਹੀਂ ਹੈ, ਜੇ ਕਿਸੇ ਨੇ ਨਿੱਜੀ ਵਿਚਾਰ ਰੱਖਣੇ ਨੇ ਤਾਂ ਪਾਰਟੀ ਤੋਂ ਵੱਖਰਾ ਹੋ ਕੇ ਰੱਖੇ। ਰਾਜਾ ਵੜਿੰਗ ਦੇ ਵੱਲੋਂ ਇਹ ਸਾਫ਼ ਸ਼ਬਦਾਂ ਦੇ ਵਿੱਚ ਸਿੱਧੇ ਤੌਰ ਤੇ ਕਿਹਾ ਗਿਆ। ਹਾਲਾਂਕਿ ਉਹਨਾਂ ਨੇ ਸਿੱਧੇ ਤੌਰ ਤੇ ਕਿਸੇ ਦਾ ਨਾਮ ਨਹੀਂ ਲਿਆ, ਪਰ ਫਿਲਹਾਲ ਜਿਸ ਤਰ੍ਹਾਂ ਦਾ Congress ਦੇ ਵਿੱਚ ਐਪੀਸੋਡ ਚੱਲ ਰਿਹਾ, ਜਿਸ ਤਰੀਕੇ ਦੇ ਨਾਲ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਵੱਖ-ਵੱਖ ਜਗ੍ਹਾਵਾਂ ਤੇ ਰੈਲੀਆਂ ਕੀਤੀਆਂ ਜਾ ਰਹੀਆਂ, ਤੇ ਇਸ ਬਿਆਨ ਦੇ ਇਸ ਐਪੀਸੋਡ ਦੇ ਵਿੱਚ ਮਾਇਨੇ ਜ਼ਰੂਰ ਕੱਢੇ ਜਾ ਸਕਦੇ ਨੇ, ਕਿਉਂਕਿ ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਬਠਿੰਡਾ ਦੇ ਕੋਟ ਸ਼ਮੀਰ ਦੇ ਵਿੱਚ ਰੈਲੀ ਕੀਤੀ ਗਈ, ਉੱਥੇ ਬਠਿੰਡਾ Congress ਕਮੇਟੀ ਦੇ ਵੱਲੋਂ ਸਿੱਧੇ ਤੌਰ ਤੇ ਰੈਲੀ ਤੇ ਸਵਾਲ ਖੜੇ ਕੀਤੇ ਗਏ। ਉਸ ਤੋਂ ਬਾਅਦ ਮੋਗਾ ਦੇ ਵਿੱਚ ਜਿਹੜੀ ਕਿ ਰੈਲੀ ਕੀਤੀ ਗਈ ਤੇ ਉੱਥੇ ਮਾਲਵਿਕਾ ਸੂਦ ਦੇ ਵੱਲੋਂ ਸਿੱਧੇ ਤੌਰ ਤੇ ਰੈਲੀ ਦਾ ਵਿਰੋਧ ਕੀਤਾ ਗਿਆ, ਸ਼ਿਕਾਇਤ ਤੱਕ ਵੀ ਕੀਤੀ ਗਈ। ਉਸ ਤੋਂ ਬਾਅਦ ਚ ਕਾਰਵਾਈ ਵੀ ਹੋਈ, ਐਕਸ਼ਨ ਵੀ ਹਾਈ ਕਮਾਂਡ ਦੇ ਵੱਲੋਂ ਲਿਆ ਗਿਆ। ਤੇ ਇਸ ਦੇ ਵਿਚਾਲੇ ਹੁਣ ਪੰਜਾਬ Congress ਦੇ ਪ੍ਰਧਾਨ ਰਾਜਾ ਵੜਿੰਗ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਬਰਦਾਸ਼ਤ ਨਹੀਂ ਹੋਣਗੀਆਂ, ਜਿਹੜਾ ਗਲਤੀ ਕਰ ਰਿਹਾ ਉਸ ਨੂੰ ਕੱਢ ਕੇ ਬਾਹਰ ਮਾਰਾਂਗੇ, ਪਾਰਟੀ ਦੇ ਵਿੱਚ ਖਰਾਬੀ ਕਰਨ ਵਾਲੇ ਨੂੰ ਨੋਟਿਸ ਨਹੀਂ, ਬਾਹਰ ਕੱਢਾਂਗੇ। ਸੋ ਇਹਨਾਂ ਸ਼ਬਦਾਂ ਤੋਂ ਇਸ ਗੱਲ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਰੈਲੀਆਂ ਹੋ ਰਹੀਆਂ ਨੇ ਜਾਂ ਜਿਸ ਤਰੀਕੇ ਦੇ ਨਾਲ ਸਿੱਧੇ ਤੌਰ ਤੇ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਤੇ ਉਸ ਲਿਹਾਜ਼ ਦੇ ਨਾਲ ਇਸ ਬਿਆਨ ਨੂੰ ਜ਼ਰੂਰ ਵੇਖਿਆ ਜਾ ਸਕਦਾ। ਹਾਲਾਂਕਿ ਰਾਜਾ ਵੜਿੰਗ ਨੇ ਬਿਨਾਂ ਨਾਮ ਲਏ, ਬਿਨਾਂ ਕਿਸੇ ਆਗੂ ਦਾ ਨਾਮ ਲਏ ਇਹ ਵੱਡਾ ਬਿਆਨ ਦਿੱਤਾ ਹੈ।
ਪਟਿਆਲਾ
ਕੋਈ ਨੋਟਿਸ ਜਾਊਗਾ, ਜਿਵੇਂ ਉਹ ਕਿਤੇ ਰੈਲੀ ਕਰ ਰਹੇ ਤੇ ਉੱਥੇ Congress ਦੇ ਹੋਰ ਲੀਡਰ ਜਾ ਰਹੇ, ਉਹਨਾਂ ਨੂੰ ਨੋਟਿਸ ਹੋ ਰਿਹਾ?
ਉਹ ਬਈ ਜਿਹੜਾ ਜਿਹੜਾ ਗਲਤੀ ਕਰੂਗਾ ਜਾਂ ਜਿਹੜਾ ਗਲਤੀ ਕਰ ਰਿਹਾ, ਨੋਟਿਸ ਨਹੀਂ ਜਾਊਗਾ, ਕੱਢ ਕੇ ਬਾਹਰ ਮਾਰਾਂਗੇ।
ਕੀ ਇਸ਼ਾਰਾ ਕਰਦੇ ਹੋ?
ਜਿਹੜਾ ਵੀ ਪਾਰਟੀ 'ਚ ਖਰਾਬੀ ਕਰੂਗਾ, ਉਹਨੂੰ ਕੇਵਲ ਨੋਟਿਸ ਨਹੀਂ ਜਾਊਗਾ, ਉਹ ਬਾਹਰ ਵੀ ਕੱਢਾਂਗੇ।
ਇਹ ਚੇਤਾਵਨੀ ਉਹਨਾਂ ਲੀਡਰ ਨੂੰ ਵੀ ਹੈ ਜੀ ਜਿਹੜੇ ਰੈਲੀਆਂ ਕਰ ਰਹੇ?
ਐਵਰੀਬਾਡੀ ਹੈ, ਮੈਨੂੰ ਵੀ ਹੈ ਚੇਤਾਵਨੀ। ਅਗਰ ਮੈਂ ਕੁਝ ਗਲਤ ਕਰਾਂਗਾ, ਪਾਰਟੀ ਤੋਂ ਵੱਡਾ ਕੋਈ ਨਹੀਂ ਹੈ। ਜਿਹਨੇ ਆਪਦਾ ਕੰਮ ਚਲਾਉਣਾ, ਉਹ ਕੱਲਾ ਬਿਨਾਂ ਪੰਜੇ ਦਾ ਨਿਸ਼ਾਨ ਲਾ ਕੇ ਚਲਾ ਲੇ, ਬਿਨਾਂ Congress ਦੇ ਪਲੇਟਫਾਰਮ ਤੋਂ ਚਲਾ ਲੇ, ਕਿਸੇ ਨੇ ਵੀ ਚਲਾਉਣਾ ਹੈ। ਸੋ Congress ਦੀ ਖਰਗੇ ਸਾਹਿਬ ਨੇ ਆਦੇਸ਼ ਦਿੱਤੇ ਆ ਵੀ ਜਿੰਨਾ ਚਿਰ ਬੰਦਾ Congress 'ਚ ਹੈ, ਉਹ ਆਪਣੇ ਨਿੱਜੀ ਵਿਚਾਰ ਨਹੀਂ ਰੱਖ ਸਕਦਾ। ਜੇ ਨਿੱਜੀ ਵਿਚਾਰ ਰੱਖਣੇ ਆ ਕਿਸੇ ਵਿਅਕਤੀ ਨੇ, ਤਾਂ ਉਹ ਕੱਲਾ ਮੰਚ ਤੇ ਚੜ੍ਹ ਕੇ ਆਪਦੇ ਨਿੱਜੀ ਵਿਚਾਰ ਰੱਖਦੇ, ਪਾਰਟੀ ਤੋਂ ਪਾਸੇ ਹੋ ਕੇ।
ਤਾਂ ਇਹਨਾਂ ਬਿਆਨਾਂ ਦੇ ਵਿਚਾਲੇ, ਰੈਲੀਆਂ ਵਾਲੇ ਵਿਵਾਦ ਦੇ ਵਿਚਾਲੇ ਕੱਲ ਕਰਤਾਰਪੁਰ ਸਾਹਿਬ ਜਾਣਗੇ ਨਵਜੋਤ ਸਿੰਘ ਸਿੱਧੂ। ਬਾਬੇ ਨਾਨਕ ਦੇ ਦਰ ਤੇ ਨਵਜੋਤ ਸਿੰਘ ਸਿੱਧੂ ਮੱਥਾ ਟੇਕਣਗੇ। ਨਵਜੋਤ ਸਿੱਧੂ ਨੇ ਖੁਦ ਟਵੀਟ ਕਰਕੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਸਾਥੀਆਂ ਦੇ ਨਾਲ ਸਵੇਰੇ 11 ਵਜੇ ਕਰਤਾਰਪੁਰ ਸਾਹਿਬ ਦੇ ਲਈ ਰਵਾਨਾ ਹੋਣਗੇ। ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਵੇਗੀ। ਵਾਪਸੀ ਦੇ ਵਿੱਚ ਦੁਪਹਿਰ 3 ਵਜੇ ਪ੍ਰੈਸ ਕਾਨਫਰੰਸ ਵੀ ਨਵਜੋਤ ਸਿੰਘ ਸਿੱਧੂ ਵੱਲੋਂ ਕੀਤੀ ਜਾਵੇਗੀ। ਜਿੱਥੇ ਇੱਕ ਪਾਸੇ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਨੂੰ ਲੈ ਕੇ ਪੰਜਾਬ Congress ਹਾਈ ਕਮਾਨ ਸਖਤ ਨਜ਼ਰ ਆ ਰਹੀ ਹੈ। ਕਈ ਜਗ੍ਹਾਵਾਂ ਤੇ ਜਿਹੜਾ ਕਿ ਬਠਿੰਡਾ ਦੇ ਵਿੱਚ, ਮੋਗਾ ਦੇ ਵਿੱਚ ਰੈਲੀ ਦਾ ਵਿਰੋਧ ਵੀ ਹੋ ਚੁੱਕਾ ਹੈ ਤੇ ਇਸ ਦੇ ਵਿਚਾਲੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਜਿਹੜੀ ਕਿ ਟਵੀਟ ਕਰਦੇ ਹੋਏ ਜਾਣਕਾਰੀ ਦਿੱਤੀ ਗਈ ਹੈ ਕਿ ਕੱਲ ਨਵਜੋਤ ਸਿੰਘ ਸਿੱਧੂ ਕਰਤਾਰਪੁਰ ਸਾਹਿਬ ਜਾਣਗੇ, ਬਾਬੇ ਨਾਨਕ ਦੇ ਦਰ ਤੋਂ ਉਹਨਾਂ ਦੇ ਵੱਲੋਂ ਮੱਥਾ ਟੇਕਿਆ ਜਾਵੇਗਾ। ਸਾਥੀਆਂ ਦੇ ਨਾਲ ਸਵੇਰੇ 11 ਵਜੇ ਕਰਤਾਰਪੁਰ ਸਾਹਿਬ ਦੇ ਲਈ ਨਵਜੋਤ ਸਿੰਘ ਸਿੱਧੂ ਰਵਾਨਾ ਹੋਣਗੇ। ਨਵਜੋਤ ਸਿੰਘ ਸਿੱਧੂ ਨੇ ਟਵੀਟ ਕਰਦੇ ਲਿਖਿਆ ਹੈ ਕਿ ਕੱਲ ਬੁੱਧਵਾਰ 24 ਜਨਵਰੀ ਨੂੰ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਨਤਮਸਤਕ ਹੋਵਾਂਗਾ। ਮੈਂ ਮਹਾਨ ਗੁਰੂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੈਨੂੰ ਆਪਣੀ ਸਦਭਾਵਨਾ ਦਾ ਸਾਧਨ ਬਣਾਇਆ। ਅਸੀਂ ਉਹਨਾਂ ਦੇ ਸ਼ਾਂਤੀ, ਸਰਬ ਸਾਂਝੀਵਾਲਤਾ ਤੇ ਸਰਬੱਤ ਦੇ ਭਲੇ ਦੇ ਸੰਦੇਸ਼ ਦਾ ਪ੍ਰਚਾਰ ਕਰਦੇ ਰਹਾਂਗੇ। ਗਰੁੱਪ ਸਵੇਰੇ 11 ਵਜੇ ਕਰਤਾਰਪੁਰ ਕੋਰੀਡੋਰ ਚੈੱਕ ਪੋਸਟ ਤੇ ਇਕੱਠਾ ਹੋਵੇ। ਮੈਂ ਦੁਪਹਿਰ 3 ਵਜੇ ਭਾਰਤੀ ਸਰਹੱਦ ਤੇ ਮੀਡੀਆ ਨੂੰ ਸੰਬੋਧਨ ਕਰਾਂਗਾ।